ਅੱਜ ਉੱਚ ਅਦਾਲਤ ਹਾਈ ਕੋਰਟ ਨੇ ਕਰਨਲ ਕੁੱਟਮਾਰ ਮਾਮਲੇ ਦੇ ਵਿੱਚ ਨਵਾਂ ਫੈਸਲਾ ਸੁਣਾ ਦਿੱਤਾ ਹੈ ਤੇ ਨਵੇਂ ਹੁਕਮ ਜਾਰੀ ਕਰ ਦਿੱਤੇ ਨੇ। ਪੰਜਾਬ ਪੁਲਿਸ ਦੀਆਂ ਤਮਾਮ ਕੋਸ਼ਿਸ਼ਾਂ ਧਰੀਆਂ ਧਰਾਈਆਂ ਰਹਿ ਗਈਆਂ, ਕੋਈ ਕੰਮ ਨਹੀਂ ਆਈ, ਕਿਉਂਕਿ ਹਾਈ ਕੋਰਟ ਨੇ ਪੰਜਾਬ ਪੁਲਿਸ ਦੀ ਇੱਛਾ ਤੋਂ ਉਲਟ ਫੈਸਲਾ ਕਰ ਦਿੱਤਾ ਹੈ। ਔਰ ਇਹਦੇ ਉੱਪਰ ਕਰਨਲ ਦੀ ਪਤਨੀ ਜਸਵਿੰਦਰ ਕੌਰ ਦਾ ਵੀ ਵੱਡਾ ਬਿਆਨ ਆ ਗਿਆ। ਪੂਰੀ ਗੱਲ ਤੁਹਾਨੂੰ ਦੱਸਦੇ ਹਾਂ, ਤੁਸੀਂ ਆਪਣਾ ਕਮੈਂਟ ਲਿਖ ਕੇ ਵਿਚਾਰ ਲਿਖਿਓ ਕਿ ਹਾਈ ਕੋਰਟ ਨੇ ਠੀਕ ਕੀਤਾ ਜਾਂ ਪੁਲਿਸ ਜਿਵੇਂ ਕਰ ਰਹੀ ਸੀ ਉਵੇਂ ਹੋਣਾ ਚਾਹੀਦਾ ਸੀ। ਕੀਤਾ ਕੀ ਹਾਈ ਕੋਰਟ ਨੇ ਅੱਜ ਜਦੋਂ ਇਸ ਮਾਮਲੇ ਦੇ ਉੱਪਰ ਸੁਣਵਾਈ ਕੀਤੀ ਹੈ ਤਾਂ ਹਾਈ ਕੋਰਟ ਨੇ ਇਸ ਮਾਮਲੇ ਦੀ ਜਾਂਚ ਜਿਹੜੀ ਪੰਜਾਬ ਪੁਲਿਸ ਨੇ ਆਪਣੀ ਪੁਲਿਸ ਵਾਲਿਆਂ ਦੀ ਇੱਕ ਜਾਂਚ ਟੀਮ ਬਣਾ ਕੇ, ਸਿੱਟ ਬਣਾ ਕੇ ਉਹਨੂੰ ਸੌਂਪ ਦਿੱਤੀ ਸੀ, ਔਰ ਉਹ ਜਾਂਚ ਟੀਮ ਸਿੱਟ ਉਹਦੀ ਜਾਂਚ ਆ ਕੇ ਸ਼ੁਰੂ ਵੀ ਕਰ ਚੁੱਕੀ ਸੀ, ਉਹਨੂੰ ਹਾਈ ਕੋਰਟ ਨੇ ਕੈਂਸਲ ਕਰ ਦਿੱਤਾ ਹੈ ਔਰ ਹਾਈ ਕੋਰਟ ਨੇ ਹੁਕਮ ਜਾਰੀ ਕਰ ਦਿੱਤੇ ਨੇ ਕਿ ਪੰਜਾਬ ਪੁਲਿਸ ਇਸ ਮਾਮਲੇ ਦੀ ਜਾਂਚ ਪੜਤਾਲ ਨਹੀਂ ਕਰੇਗੀ। ਹਾਈ ਕੋਰਟ ਨੇ ਕਰਨਲ ਕੁੱਟਮਾਰ ਮਾਮਲੇ ਦੀ ਜਾਂਚ ਪੜਤਾਲ ਪੰਜਾਬ ਤੋਂ ਬਾਹਰ ਚੰਡੀਗੜ੍ਹ ਪੁਲਿਸ ਨੂੰ ਸੌਂਪੀ ਹੈ ਔਰ ਹਾਈ ਕੋਰਟ ਨੇ ਕਿਹਾ ਕਿ ਪੰਜਾਬ ਪੁਲਿਸ ਇਸ ਮਾਮਲੇ 'ਚ ਜਾਂਚ ਨਹੀਂ ਕਰੇਗੀ। ਔਰ ਹਾਈ ਕੋਰਟ ਦਾ ਇਹ ਹੁਕਮ ਸੁਣ ਕੇ ਹੁਣ ਪੰਜਾਬ ਪੁਲਿਸ ਨੂੰ ਆਪਦੀ ਉਹ ਜਾਂਚ ਟੀਮ ਕੈਂਸਲ ਕਰਨੀ ਪਏਗੀ, ਭੰਗ ਕਰਨੀ ਪਏਗੀ, ਜਿਹੜੀ ਇਸ ਮਾਮਲੇ ਦੀ ਜਾਂਚ ਪੜਤਾਲ ਲਈ ਆਪੇ ਪੁਲਿਸ ਨੇ, ਪੰਜਾਬ ਸਰਕਾਰ ਨੇ ਬਣਾ ਦਿੱਤੀ ਸੀ। ਉਧਰ ਕਰਨਲ ਬਾਠ ਦੀ ਪਤਨੀ ਜਿਹੜੀ ਹੈ ਜਸਵਿੰਦਰ ਕੌਰ, ਉਹਦਾ ਇਸ ਮਾਮਲੇ ਤੇ ਬਿਆਨ ਆਇਆ, ਕਿਉਂਕਿ ਜਦੋਂ ਹਾਈ ਕੋਰਟ ਉੱਚ ਅਦਾਲਤ ਦੇ ਵਿੱਚ ਸੁਣਵਾਈ ਹੋਈ ਹੈ ਤਾਂ ਉੱਥੇ ਕਰਨਲ ਦੀ ਪਤਨੀ ਜਸਵਿੰਦਰ ਕੌਰ ਵੀ ਪਹੁੰਚੀ ਹੋਈ ਸੀ। ਔਰ ਜਦੋਂ ਹਾਈ ਕੋਰਟ ਦਾ ਫੈਸਲਾ ਆਇਆ ਤਾਂ ਉਸ ਤੋਂ ਬਾਅਦ ਪ੍ਰੈਸ ਦੇ ਕੈਮਰਿਆਂ ਸਾਹਮਣੇ ਕਰਨਲ ਦੀ ਪਤਨੀ ਬੋਲੀ ਹੈ। ਉਸ ਨੇ ਕਿਹਾ ਕਿ ਮੈਂ ਕਾਫੀ ਹੱਦ ਤੱਕ ਸੰਤੁਸ਼ਟ ਹਾਂ। ਉਹ ਕਹਿੰਦੀ ਇਹੀ ਮੈਂ ਚਾਹੁੰਦੀ ਸੀ ਕਿ ਜਿਹੜੀ ਪੰਜਾਬ ਪੁਲਿਸ ਨੇ ਮੇਰੇ ਪਤੀ ਨੂੰ ਕੁੱਟਿਆ ਉਹੀ ਜਾਂਚ ਨਹੀਂ ਕਰੇ। ਉਹ ਕਹਿੰਦੀ ਜੇ ਪੰਜਾਬ ਪੁਲਿਸ ਨੇ ਹੀ ਤਾਂ ਮੇਰੇ ਘਰ ਵਾਲੇ ਤੇ ਮੁੰਡੇ ਨੂੰ ਕੁੱਟਿਆ, ਤੇ ਜੇ ਇਹੀ ਜਾਂਚ ਪੜਤਾਲ ਕਰਦੇ ਤਾਂ ਕੋਈ ਨਤੀਜਾ ਨਹੀਂ ਸੀ ਕੱਢਣਾ, ਸਗੋਂ ਸਾਡੇ ਉਲਟ ਨਤੀਜਾ ਕੱਢ ਦਿੱਤਾ ਜਾਣਾ ਸੀ। ਤੇ ਕਰਨਲ ਦੀ ਪਤਨੀ ਕਹਿੰਦੀ ਕਿ ਮੈਂ ਇਹੀ ਚਾਹੁੰਦੀ ਸੀ ਕਿ ਪੰਜਾਬ ਪੁਲਿਸ ਜਾਂਚ ਨਾ ਕਰੇ, ਜਾਂ ਤਾਂ ਸੀਬੀਆਈ ਜਾਂਚ ਕਰੇ ਜਾਂ ਫਿਰ ਕੋਈ ਪੰਜਾਬ ਪੁਲਿਸ ਤੋਂ ਵੱਖਰੀ ਏਜੰਸੀ ਇਹਦੀ ਜਾਂਚ ਕਰੇ। ਉਹ ਕਹਿੰਦੀ ਅਸੀਂ ਸੀਬੀਆਈ ਜਾਂਚ ਚਾਹੁੰਦੇ ਸੀ, ਪਰ ਹਾਈ ਕੋਰਟ ਨੇ ਜਾਂਚ ਜਿਹੜੀ ਆ ਉਹ ਚੰਡੀਗੜ੍ਹ ਪੁਲਿਸ ਨੂੰ ਕਰਨ ਦੀ ਇਜਾਜ਼ਤ ਦੇ ਦਿੱਤੀ ਆ, ਪੰਜਾਬ ਪੁਲਿਸ ਦੀ ਜਿਹੜੀ ਜਾਂਚ ਟੀਮ ਆ ਉਹ ਕੈਂਸਲ ਕਰ ਦਿੱਤੀ ਆ। ਕਹਿੰਦੀ ਕੁਛ ਹੱਦ ਤੱਕ ਮੈਨੂੰ ਸੰਤੁਸ਼ਟੀ ਹੋਈ ਆ, ਕੁਛ ਹੱਦ ਤੱਕ ਮੈਨੂੰ ਨਿਆਂ ਦੀ ਜਿਹੜੀ ਉਮੀਦ ਆ ਉਹ ਬਣੀ ਆ। ਹਾਈ ਕੋਰਟ ਨੇ ਜਾਂਚ ਟੀਮ ਦੀ ਜਾਂਚ ਦਾ ਟਾਈਮ ਵੀ ਮਿੱਥ ਦਿੱਤਾ ਹੈ। ਹਾਈ ਕੋਰਟ ਨੇ ਚਾਰ ਮਹੀਨੇ ਦਾ ਟਾਈਮ ਮਿੱਥਿਆ। ਹਾਈ ਕੋਰਟ ਨੇ ਕਿਹਾ ਕਿ ਚਾਰ ਮਹੀਨਿਆਂ ਦੇ ਵਿੱਚ ਚੰਡੀਗੜ੍ਹ ਪੁਲਿਸ ਦੇ ਜਿਹੜੇ ਅਫਸਰ ਨੇ ਉਹ ਜਾਂਚ ਪੜਤਾਲ ਕਰਕੇ ਤੇ ਚਾਰ ਮਹੀਨਿਆਂ ਦੇ ਵਿੱਚ ਵਿੱਚ ਪੂਰੀ ਰਿਪੋਰਟ ਹਾਈ ਕੋਰਟ ਨੂੰ ਦੇਣਗੇ। ਹੁਣ ਵੇਖਣਾ ਇਹ ਆ ਕਿ ਚੰਡੀਗੜ੍ਹ ਪੁਲਿਸ ਕਿੱਦਾਂ ਦੀ ਜਾਂਚ ਕਰੇਗੀ। ਕਰਨਲ ਦੀ ਪਤਨੀ ਨੇ ਭਾਵੇਂ ਭਰੋਸਾ ਪ੍ਰਗਟਾਇਆ ਅਦਾਲਤ ਦੇ ਵਿੱਚ, ਪਰ ਇੱਕ ਤਰ੍ਹਾਂ ਨਾਲ ਉਹਨਾਂ ਦਾ ਇਹ ਕਹਿਣਾ ਵੀ ਸੀਗਾ ਕਿ ਅਸੀਂ ਸੀਬੀਆਈ ਦੀ ਜਾਂਚ ਚਾਹੁੰਦੇ ਸੀ। ਹੁਣ ਚੰਡੀਗੜ੍ਹ ਪੁਲਿਸ ਕੀ ਪੂਰਾ ਨਿਆਂ ਕਰ ਸਕੇਗੀ, ਕੀ ਨਿਰਪੱਖਤਾ ਨਾਲ ਜਾਂਚ ਕਰ ਸਕੇਗੀ, ਕੀ ਨਿਆਂ ਦੇ ਸਕੇਗੀ, ਸੱਚ ਕੱਢ ਕੇ ਬਾਹਰ ਲਿਆ ਸਕੇਗੀ, ਇਹ ਹੁਣ ਅੱਗੇ ਵੇਖਣ ਵਾਲਾ ਸਵਾਲ ਹੈ। ਚੰਡੀਗੜ੍ਹ ਪੁਲਿਸ ਦੇ ਕਿਹੜੇ ਅਫਸਰ ਇਸ ਜਾਂਚ ਟੀਮ 'ਚ ਪਾਏ ਜਾਣਗੇ, ਸਵਾਲ ਇਹ ਵੀ ਹੈ ਕਿ ਚੰਡੀਗੜ੍ਹ ਪੁਲਿਸ ਦੇ ਵਿੱਚ ਪੰਜਾਬ ਕੇਡਰ ਦੇ ਜਿਹੜੇ ਪੁਲਿਸ ਅਫਸਰ ਨੇ ਉਹੀ ਤਾਂ ਨਹੀਂ ਲਾ ਦਿੱਤੇ ਜਾਣਗੇ, ਜਾਂ ਕਿ ਉਹ ਪੁਲਿਸ ਅਫਸਰ ਜਿਨ੍ਹਾਂ ਪਹਿਲਾਂ ਪੰਜਾਬ ਦੇ ਵਿੱਚ ਵੀ ਕੰਮ ਕੀਤਾ ਜਾਂ ਜਿਹੜੇ ਪੰਜਾਬ ਪੁਲਿਸ ਦੇ ਸੰਪਰਕ 'ਚ ਨੇ ਜਾਂ ਜਿਹੜੇ ਪੰਜਾਬ ਪੁਲਿਸ ਦੇ ਅਫਸਰਾਂ ਦੇ ਨਾਲ ਸੰਪਰਕ 'ਚ ਨੇ, ਕੀ ਉਹਨਾਂ ਦੇ ਆਧਾਰ ਤੇ ਤਾਂ ਨਹੀਂ ਜਾਂਚ ਟੀਮ ਬਣਾ ਦਿੱਤੀ ਜਾਏਗੀ? ਇਹ ਕੁਝ ਸਵਾਲ ਨੇ ਜਿਹੜੇ ਸੋਚਣ ਲਈ ਮਜਬੂਰ ਕਰਦੇ ਨੇ, ਕਿਉਂਕਿ ਕਰਨਲ ਦੀ ਪਤਨੀ ਦਾ ਜਿਹੜਾ ਤੌਖਲਾ ਸੀ ਕਿ ਜੇ ਪੰਜਾਬ ਪੁਲਿਸ ਜਾਂਚ ਕਰੇਗੀ ਤਾਂ ਨਿਆਂ ਨਹੀਂ ਦੇ ਸਕੇਗੀ, ਉਹ ਗਲਤ ਜਾਂਚ ਕਰੇਗੀ ਤੇ ਗਲਤ ਨਤੀਜਾ ਕੱਢ ਕੇ ਰੱਖ ਦੇਗੀ, ਉਲਟਾ ਸਾਨੂੰ ਹੀ ਗੁਨੇਗਾਰ ਬਣਾ ਦਿੱਤਾ ਜਾਏਗਾ। ਉਧਰ ਕਰਨਲ ਦੀ ਪਤਨੀ ਨੇ ਕਿਹਾ ਅੱਜ, ਉਹ ਕਹਿੰਦੀ ਕਿ ਜਿਸ ਦਿਨ ਅਸੀਂ ਮੁੱਖ ਮੰਤਰੀ ਪੰਜਾਬ ਨੂੰ ਮਿਲੇ ਆ, ਭਗਵੰਤ ਮਾਨ ਸਾਹਿਬ ਨੂੰ ਮਿਲੇ ਆ, ਉਸ ਦਿਨ ਮੁੱਖ ਮੰਤਰੀ ਨੇ ਸਾਡਾ ਬਹੁਤ ਭਰੋਸਾ ਬਣਾਇਆ ਸੀ, ਬਹੁਤ ਵਿਸ਼ਵਾਸ ਬਣਾਇਆ ਸੀ, ਸਾਨੂੰ ਕਿਹਾ ਸੀ ਸਿਰ ਤੇ ਹੱਥ ਰੱਖ ਕੇ ਵੀ ਮੈਂ ਤੁਹਾਡੇ ਨਾਲ ਆ, ਇਹ ਧੱਕਾ ਹੋਇਆ, ਗਲਤ ਹੋਇਆ ਤੇ ਇਹਦੀ ਤੁਰੰਤ ਜਾਂਚ ਕਰਕੇ ਸ਼ਾਮੀ ਛੇ ਵਜੇ ਤੱਕ ਤੁਹਾਨੂੰ ਰਿਪੋਰਟ ਦੇਵਾਂਗੇ। ਪਰ ਕਰਨਲ ਦੀ ਪਤਨੀ ਕਹਿੰਦੀ ਕਿ ਮੁੱਖ ਮੰਤਰੀ ਭਗਵੰਤ ਮਾਨ ਨੇ ਸਾਡੇ ਨਾਲ ਵੱਡਾ ਧੋਖਾ ਕੀਤਾ। ਕਹਿੰਦੀ ਸਾਡੇ ਨਾਲ ਮੀਟਿੰਗ ਕਰਨ ਤੋਂ ਬਾਅਦ ਉਹਨਾਂ ਨੇ ਹੁਣ ਤੱਕ ਕੋਈ ਜਾਂਚ ਪੜਤਾਲ, ਇਹਦੇ ਤੇ ਕੋਈ ਕਦਮ ਨਹੀਂ ਚੁੱਕਿਆ। ਔਰ ਉਹ ਕਹਿੰਦੀ ਹੈ ਕਿ ਇਹ ਧੋਖਾ ਇਕੱਲਾ ਮੇਰੇ ਨਾਲ ਨਹੀਂ, ਪੰਜਾਬ ਦੇ ਉਹਨਾਂ ਲੱਖਾਂ ਕਰੋੜਾਂ ਲੋਕਾਂ ਨਾਲ ਹੈ। ਕਰਨਲ ਦੀ ਪਤਨੀ ਕਹਿੰਦੀ ਜਿਨ੍ਹਾਂ ਨੂੰ ਮੁੱਖ ਮੰਤਰੀ ਤੇ ਵਿਸ਼ਵਾਸ ਸੀਗਾ ਜਾਂ ਜਿਹੜੇ ਸਾਰੇ ਲੋਕ ਇਸ ਕਰਨਲ ਕੁੱਟਮਾਰ ਮਾਮਲੇ ਦੇ ਵਿੱਚ ਨਿਆਂ ਚਾਹੁੰਦੇ ਨੇ, ਇਨਸਾਫ ਚਾਹੁੰਦੇ ਨੇ ਤੇ ਪੁਲਿਸ ਦੀ ਵਧੀਕੀ ਨੂੰ ਰੋਕਣਾ ਚਾਹੁੰਦੇ ਨੇ, ਉਹਨਾਂ ਸਾਰਿਆਂ ਦੇ ਨਾਲ ਪੁਲਿਸ ਨੇ, ਮੁੱਖ ਮੰਤਰੀ ਭਗਵੰਤ ਮਾਨ ਨੇ ਧੋਖਾ ਕੀਤਾ। ਹੁਣ ਇਹ ਕਰਨਲ ਦੀ ਪਤਨੀ ਦੇ ਦੋਸ਼ ਨੇ, ਪਰ ਤੁਹਾਨੂੰ ਸਾਰਿਆਂ ਨੂੰ ਪਤਾ ਕਿ ਜਿਸ ਤਰੀਕੇ ਨਾਲ ਕਰਨਲ ਦੀ ਕੁੱਟਮਾਰ ਹੋਈ ਸੀ, ਉਸ ਤੋਂ ਬਾਅਦ ਪਹਿਲਾਂ ਦੋ ਸੁਣਵਾਈਆਂ ਹਾਈ ਕੋਰਟ 'ਚ ਹੋਈਆਂ, ਅੱਜ ਤੀਜੀ ਸੁਣਵਾਈ ਸੀਗੀ। ਔਰ ਜੇਕਰ ਆਪਾਂ ਪੁਲਿਸ ਦੀ ਕਾਰਵਾਈ ਤੇ ਨਜ਼ਰ ਮਾਰੀਏ ਤਾਂ ਪੁਲਿਸ ਨੇ ਕੀ ਕੀਤਾ ਜੋ ਹਾਈ ਕੋਰਟ ਨੇ ਪਹਿਲੀਆਂ ਸੁਣਵਾਈਆਂ ਦੇ ਵਿੱਚ ਪੁੱਛਿਆ। ਹਾਈ ਕੋਰਟ ਨੇ ਪੰਜਾਬ ਪੁਲਿਸ ਨੂੰ ਇੱਕ ਤਰ੍ਹਾਂ ਨਾਲ ਵੱਡੇ ਕਟਹਿਰੇ 'ਚ ਖੜਾ ਕਰਤਾ ਸੀ ਇਹ ਪੁੱਛ ਕੇ ਵੀ ਸਾਨੂੰ ਚਾਰ ਪੰਜ ਗੱਲਾਂ ਦੇ ਜਵਾਬ ਚਾਹੀਦੇ ਨੇ। ਪਹਿਲਾ ਜਵਾਬ ਇਹ ਪੁੱਛਿਆ ਸੀ ਹਾਈ ਕੋਰਟ ਨੇ ਪਹਿਲੀ ਪੇਸ਼ੀ ਤੇ ਵੀ ਤੁਸੀਂ ਤੁਰੰਤ ਪਰਚਾ ਦਰਜ ਕਿਉਂ ਨਹੀਂ ਕੀਤਾ, ਦੂਜਾ ਸਵਾਲ ਇਹ ਪੁੱਛਿਆ ਸੀ, ਜੇ ਤੁਹਾਡੇ ਪੁਲਿਸ ਵਾਲੇ ਸਹੀ ਸੀ, ਉਹ ਮੌਕੇ ਤੋਂ ਫਰਾਰ ਕਿਉਂ ਹੋ ਗਏ, ਭੱਜ ਕਿਉਂ ਗਏ? ਤੀਜਾ ਸਵਾਲ ਹਾਈ ਕੋਰਟ ਨੇ ਪੁੱਛਿਆ ਸੀ ਵੀ ਜਦੋਂ ਪੀੜਤ ਕਰਨਲ ਦਾ ਪਰਿਵਾਰ ਹੈ ਤਾਂ ਸ਼ਿਕਾਇਤ ਤਾਂ ਇਹਨਾਂ ਦੀ ਹੈ, ਤਾਂ ਤੁਸੀਂ ਪਰਚਾ ਕਿਸੇ ਢਾਬੇ ਵਾਲੇ ਦੀ ਸ਼ਿਕਾਇਤ ਦੇ ਆਧਾਰ ਤੇ ਕਿਉਂ ਦਰਜ ਕਰ ਲਿਆ? ਫੇਰ ਪੁਲਿਸ ਤੋਂ ਇਹ ਪੁੱਛਿਆ ਸੀਗਾ ਕਿ ਜਿਹੜੇ ਪੁਲਿਸ ਵਾਲੇ ਤੁਸੀਂ ਸਸਪੈਂਡ ਕੀਤੇ ਨੇ ਇਸ ਕੇਸ 'ਚ, ਉਹਨਾਂ ਦੇ ਨਾਂ ਤੁਸੀਂ ਕਿਉਂ ਨਹੀਂ ਬਾਹਰ ਦੱਸ ਰਹੇ, ਨਸ਼ਰ ਕਿਉਂ ਨਹੀਂ ਕਰ ਰਹੇ, ਇਹ ਕੀ ਹੈ? ਤਾਂ ਉਸ ਤੋਂ ਬਾਅਦ ਅਗਲੀ ਪੇਸ਼ੀ ਤੇ ਜਿਹੜੀ ਪਟਿਆਲਾ ਪੁਲਿਸ ਦੇ ਐਸਐਸਪੀ ਨਾਨਕ ਸਿੰਘ ਹੈ, ਉਹਨਾਂ ਨੇ ਆਪਣਾ ਜਵਾਬ ਦਾਖਲ ਕੀਤਾ ਸੀ, ਜਿਹਦੇ 'ਚ ਉਹਨਾਂ ਨੇ ਕਿਹਾ ਸੀ ਕਿ ਪੰਜਾਬ ਪੁਲਿਸ ਜਿਹੜੀ ਆ ਉਹ ਕਿਸਾਨ ਅੰਦੋਲਨ ਦੇ ਵਿੱਚ ਬਿਜੀ ਹੋਣ ਕਰਕੇ ਤੁਰੰਤ ਪਰਚਾ ਦਰਜ ਨਹੀਂ ਕਰ ਸਕੀ। ਹਾਈ ਕੋਰਟ ਨੇ ਕਿਹਾ ਸੀ ਕਿ ਸਾਡੇ ਕੋਲ ਲੈ ਕੇ ਆਓ ਉਸ ਦਿਨ ਦਾ ਰਿਕਾਰਡ, ਜਿਹਦੇ ਵਿੱਚ ਸਾਨੂੰ ਦੱਸੋ ਕਿ ਕੀ ਜੇ ਪੰਜਾਬ ਪੁਲਿਸ ਕਿਸਾਨ ਅੰਦੋਲਨ 'ਚ ਲੱਗੀ ਸੀ ਤਾਂ ਪੂਰੇ ਪੰਜਾਬ 'ਚ ਕਿਤੇ ਵੀ ਫਿਰ ਪਰਚੇ ਦਰਜ ਨਹੀਂ ਹੋਏ, ਕੀ ਸਾਰੇ ਪਾਸੇ ਪੁਲਿਸ ਦਾ ਕੰਮ ਰੋਕਿਆ ਗਿਆ ਸੀ? ਤਾਂ ਫਿਰ ਅੱਜ ਜਦੋਂ ਪੇਸ਼ੀ ਹੋਈ ਹੈ ਤਾਂ ਉੱਥੇ ਹਾਈ ਕੋਰਟ ਨੇ ਚਾਰ ਮਹੀਨਿਆਂ ਦੇ ਵਿੱਚ ਜਾਂਚ ਨੂੰ ਬਾਉਂਡ ਕਰ ਦਿੱਤਾ ਤੇ ਨਾਲੇ ਜਾਂਚ ਚੰਡੀਗੜ੍ਹ ਪੁਲਿਸ ਨੂੰ ਸੌਂਪ ਦਿੱਤੀ ਹੈ। ਤੇ ਇਹਦੇ ਦਰਮਿਆਨ ਹੀ ਹਾਈ ਕੋਰਟ ਚੋਂ ਕੱਲ ਇੱਕ ਹੋਰ ਹੁਕਮ ਇਸ ਮਸਲੇ ਤੇ ਆਇਆ ਸੀ। ਜਿਹੜਾ ਮੁਲਜ਼ਮ ਪੁਲਿਸ ਅਫਸਰ ਇਹਦੇ ਵਿੱਚ ਹੈ ਰੌਣੀ ਸਿੰਘ, ਉਹ ਵੀ ਹਾਈ ਕੋਰਟ ਪਹੁੰਚਿਆ ਸੀ ਔਰ ਉਹਦੀ ਗ੍ਰਿਫਤਾਰੀ ਤੇ ਹਾਈ ਕੋਰਟ ਨੇ ਤਿੰਨ ਦਿਨਾਂ ਦੀ ਰੋਕ ਲਗਾਈ ਸੀ, ਹੁਣ ਦੋ ਦਿਨਾਂ ਦੀ ਰਹਿ ਗਈ ਹੈ। ਤੇ ਹਾਈ ਕੋਰਟ ਨੇ ਉਹਨੂੰ ਕਿਹਾ ਸੀ ਤਿੰਨ ਦਿਨਾਂ ਤੱਕ ਤੁਹਾਡੀ ਗ੍ਰਿਫਤਾਰੀ ਤੇ ਰੋਕ ਲਗਾਈ ਜਾਂਦੀ ਆ, ਤੁਸੀਂ ਹੇਠਲੀ ਅਦਾਲਤ ਜਾ ਸਕਦੇ ਹੋ। ਤਾਂ ਹੇਠਲੀ ਅਦਾਲਤ ਦੇ ਵਿੱਚ ਹੁਣ ਜਿਹੜੇ ਰੌਣੀ ਸਿੰਘ ਤੇ ਦੂਜੇ ਜਿਹੜੇ ਪੁਲਿਸ ਅਫਸਰ ਨੇ ਜਿਹੜੇ ਇਸ ਕੇਸ ਦੇ ਵਿੱਚ ਮੁਲਜ਼ਮ ਬਣਾਏ ਗਏ ਨੇ, ਉਹਨਾਂ ਨੇ ਜਾਣਾ ਜਾਂ ਨਹੀਂ ਜਾਣਾ ਇਹ ਵਕਤ ਦੱਸੇਗਾ। ਪਰ ਇਸੇ ਹੀ ਕੇਸ ਦੇ ਵਿੱਚ ਜਿਹੜੀ ਕਰਨਲ ਦੀ ਪਤਨੀ ਤੇ ਕਰਨਲ ਦਾ ਪਰਿਵਾਰ ਹੈ, ਉਹ ਦੇਸ਼ ਦੇ ਰੱਖਿਆ ਮੰਤਰੀ ਜਿਹੜੇ ਰਾਜਨਾਥ ਸਿੰਘ ਉਹਨਾਂ ਨੂੰ ਵੀ ਮਿਲ ਕੇ ਆਇਆ। ਕਰਨਲ ਦੀ ਪਤਨੀ ਕਹਿੰਦੀ ਹੈ ਅਸੀਂ ਇਨਸਾਫ ਦੇ ਲਈ ਕੋਈ ਦਰ ਨਹੀਂ ਛੱਡਣਾ, ਕਿਉਂਕਿ ਕਰਨਲ ਦੀ ਪਤਨੀ ਕਹਿੰਦੀ ਹੈ ਕਿ ਪੰਜਾਬ ਦੇ ਵਿੱਚ ਪੁਲਿਸ ਜਿੱਦਾਂ ਸਭ ਕੁਝ ਕਰ ਰਹੀ ਹੈ ਉਹਨੂੰ ਰੋਕਣਾ ਬਹੁਤ ਜ਼ਰੂਰੀ ਹੈ। ਉਹ ਕਹਿੰਦੀ ਸਾਡੀ ਜੋ ਬੇਇੱਜ਼ਤੀ ਕਰਨੀ ਸੀ, ਕੁੱਟਮਾਰ ਕਰਨੀ ਸੀ, ਉਹ ਤਾਂ ਪੁਲਿਸ ਨੇ ਦਿੱਤੀ ਕਰ, ਪਰ ਸਵਾਲ ਅੱਗੇ ਪੰਜਾਬ ਦੇ ਦੂਜੇ ਲੋਕਾਂ ਦਾ ਹੈ। ਉਹ ਕਹਿੰਦੀ ਜਦੋਂ ਪੁਲਿਸ ਨੂੰ ਇਹ ਵੀ ਪਤਾ ਲੱਗ ਗਿਆ ਸੀ ਵੀ ਇਹ ਕਰਨਲ ਹੈ, ਉਹਦਾ I card ਵੀ ਲੈ ਲਿਆ ਸੀ, ਇਹਦੇ ਬਾਵਜੂਦ ਵੀ ਜੇ ਪੁਲਿਸ ਨੇ ਇੰਨਾ ਗੁੱਸੇ 'ਚ ਆ ਕੇ ਇੰਨਾ ਗਲਤ ਵਰਤਾਓ, ਇੰਨਾ ਜ਼ੁਲਮ ਉਹਦੇ ਤੇ ਕਰਤਾ, ਤਾਂ ਆਮ ਬੰਦਾ ਫਿਰ ਪੁਲਿਸ ਦੇ ਅੱਗੇ ਚੀਜ਼ ਹੀ ਕੀ ਹੈ। ਕਰਨਲ ਦੀ ਪਤਨੀ ਕਹਿੰਦੀ ਹੈ ਪੰਜਾਬ ਦੇ ਆਮ ਲੋਕਾਂ ਨਾਲ ਪੁਲਿਸ ਦਾ ਵਿਹਾਰ ਠੀਕ ਹੋਵੇ, ਪੁਲਿਸ ਆਮ ਲੋਕਾਂ ਬੰਦੇ ਨੂੰ ਬੰਦਾ ਸਮਝੇ, ਦਬਕੇ ਨਾ ਮਾਰੇ, ਕੁੱਟੇ ਮਾਰੇ ਨਾ, ਉਹਨਾਂ ਤੇ ਧੱਕਾ ਨਾ ਕਰੇ, ਮੈਂ ਇਸ ਮੁੱਦੇ ਦੀ ਲੜਾਈ ਲੜ ਰਹੀ ਹਾਂ। ਕਰਨਲ ਦੀ ਪਤਨੀ ਕਹਿੰਦੀ ਹੈ ਕਿ ਮੁੱਖ ਮੰਤਰੀ ਨੇ ਸਾਨੂੰ ਮੀਟਿੰਗ ਦਾ ਭਰੋਸਾ ਦੇ ਕੇ ਜਿਹੜਾ ਧਰਨਾ, ਜਿਹੜਾ ਸੰਘਰਸ਼ ਅਸੀਂ ਪਟਿਆਲਾ ਦੇ ਵਿੱਚ ਛੇੜਿਆ ਸੀਗਾ, ਉਹ ਸੰਘਰਸ਼ ਸਾਡਾ ਰੋਕਿਆ ਸੀ। ਸਾਨੂੰ ਕਿਹਾ ਸੀਗਾ ਕਿ ਤੁਸੀਂ ਆਪਣਾ ਧਰਨਾ ਚੁੱਕ ਲਓ, ਤੁਹਾਡੀ ਮੁੱਖ ਮੰਤਰੀ ਸਾਹਿਬ ਨਾਲ ਮੀਟਿੰਗ ਕਰਾਵਾਂਗੇ। ਤੇ ਕਰਨਲ ਦੀ ਪਤਨੀ ਕਹਿੰਦੀ ਮੁੱਖ ਮੰਤਰੀ ਤੋਂ ਨਿਆਂ ਦਾ ਭਰੋਸਾ ਦੇ ਕੇ ਸਾਡਾ ਧਰਨਾ ਤਾਂ ਚੁਕਾ ਦਿੱਤਾ, ਪਰ ਉਸ ਤੋਂ ਬਾਅਦ ਮੁੱਖ ਮੰਤਰੀ ਨਾਲ ਮੀਟਿੰਗ ਕੀਤੀ, ਉਹਨੇ ਭਰੋਸਾ ਫੇਰ ਸਾਨੂੰ ਵੱਡਾ ਦੇ ਦਿੱਤਾ। ਪਰ ਕਰਨਲ ਦੀ ਪਤਨੀ ਨੇ ਦੋ ਵੱਡੀਆਂ ਗੱਲਾਂ ਭਗਵੰਤ ਮਾਨ ਸਾਹਿਬ ਬਾਰੇ ਬੋਲੀਆਂ ਨੇ। ਉਹ ਕਹਿੰਦੀ ਮੁੱਖ ਮੰਤਰੀ ਭਗਵੰਤ ਮਾਨ ਸਾਡੇ ਨਾਲ ਕਲਾਕਾਰੀ ਖੇਡ ਗਿਆ, ਉਹ ਕਹਿੰਦੀ ਧੋਖਾ ਕਰ ਗਿਆ। ਉਹ ਕਹਿੰਦੀ ਅਸੀਂ ਸਿੱਧੇ ਸਾਦੇ ਬੰਦੇ, ਉਹ ਤੇ ਕਲਾਕਾਰੀ ਕਰ ਰਿਹਾ ਸੀ ਸਾਡੇ ਨਾਲ ਮੀਟਿੰਗ ਕਰਕੇ। ਤੇ ਕਹਿੰਦੀ ਸਾਨੂੰ ਐ ਸੀ ਵੀ ਜਿੰਨਾ ਸੀਰੀਅਸਲੀ ਗੱਲ ਕਰ ਰਿਹਾ, ਜਿੰਨਾ ਦੁੱਖ 'ਚ ਮੁੱਖ ਮੰਤਰੀ ਗੱਲ ਕਰ ਰਿਹਾ, ਵੀ ਸ਼ਾਇਦ ਇਹਨੂੰ ਸਾਡਾ ਦੁੱਖ, ਸਾਡੀ ਬੇਇੱਜ਼ਤੀ, ਸਾਡੀ ਕੁੱਟਮਾਰ ਦਾ ਦਰਦ ਮਹਿਸੂਸ ਹੋ ਰਿਹਾ। ਪਰ ਕਹਿੰਦੀ ਉਹ ਤਾਂ ਕਲਾਕਾਰੀ ਸੀ ਔਰ ਮੁੱਖ ਮੰਤਰੀ ਸਾਹਿਬ ਨੇ ਕਹਿੰਦੀ ਕਲਾਕਾਰੀ ਕੀਤੀ ਹੈ। ਹੁਣ ਇਸ ਤੋਂ ਵੱਡੀ ਅਗਲੀ ਖਬਰ ਇਹ ਹੈ ਕਿ ਅੱਜ ਜਗਜੀਤ ਸਿੰਘ ਡੱਲੇਵਾਲ, ਉਹਨਾਂ ਨੂੰ ਹਸਪਤਾਲ ਚੋਂ ਛੁੱਟੀ ਮਿਲ ਗਈ ਹੈ ਤੇ ਉਹ ਆਪਣੇ ਪਿੰਡ ਡੱਲੇਵਾਲ ਆ ਰਹੇ ਨੇ। ਜਗਜੀਤ ਸਿੰਘ ਡੱਲੇਵਾਲ ਮਰਨ ਵਰਤ ਤੇ ਸੀ ਲੰਬੇ ਟਾਈਮ ਤੋਂ ਔਰ ਹੁਣ ਛੁੱਟੀ ਲੈ ਕੇ ਹਸਪਤਾਲ ਤੋਂ ਉਹ ਆਪਣੇ ਪਿੰਡ ਆ ਰਹੇ ਨੇ। ਪਿੰਡ ਅੱਜ ਡੱਲੇਵਾਲ ਦੇ ਪਿੰਡ ਮਹਾ ਕਿਸਾਨ ਪੰਚਾਇਤ ਰੱਖੀ ਹੋਈ ਸੀਗੀ, ਜਿਹੜੀ ਚੱਲ ਰਹੀ ਹੈ ਇਸ ਟਾਈਮ, ਔਰ ਡੱਲੇਵਾਲ ਉਹਦੇ ਵਿੱਚ ਸ਼ਾਮਲ ਹੋਣਗੇ। ਇਸ ਤੋਂ ਬਾਅਦ ਡੱਲੇਵਾਲ ਪਿੰਡ ਹੀ ਰਹਿਣਗੇ ਕਿ ਹੁਣ ਕਿਤੇ ਹੋਰ ਮੋਰਚਾ ਲਾਉਣਗੇ, ਸ਼ੰਭੂ ਜਾਣਗੇ ਕਿ ਖਨੌਰੀ ਜਾਣਗੇ ਕਿ ਕਿੱਥੇ ਜਾਣਗੇ, ਇਹਦਾ ਫਿਲਹਾਲ ਕੁਝ ਨਹੀਂ ਪਤਾ। ਪਰ ਪੰਜਾਬ ਪੁਲਿਸ ਦੇ ਉੱਪਰ ਵੱਡੇ ਸਵਾਲ ਡੱਲੇਵਾਲ ਨੇ ਫਿਰ ਖੜੇ ਕੀਤੇ ਨੇ। ਡੱਲੇਵਾਲ ਨੇ ਅੱਜ ਹਸਪਤਾਲ ਤੋਂ ਬਾਹਰ ਆਉਂਦਿਆਂ ਪੱਤਰਕਾਰਾਂ ਦੇ ਅੱਗੇ ਇਹ ਆਖਿਆ, ਕੈਮਰਿਆਂ ਦੇ ਅੱਗੇ, ਕਿ ਪੰਜਾਬ ਪੁਲਿਸ ਨੇ ਸਾਡੇ ਨਾਲ ਧੋਖਾ ਕੀਤਾ, ਪੰਜਾਬ ਸਰਕਾਰ ਨੇ ਧੋਖਾ ਕੀਤਾ, ਸਾਨੂੰ ਮੀਟਿੰਗ ਲਈ ਸੱਦਿਆ ਤੇ ਮੀਟਿੰਗ ਦੇ ਲਈ ਸੱਦ ਕੇ ਤੇ ਸਾਨੂੰ ਐਦਾਂ ਫਿਰ ਚੱਕ ਲਿਆ, ਗ੍ਰਿਫਤਾਰ ਕਰ ਲਿਆ। ਉਹ ਕਹਿੰਦੇ ਐਦਾਂ ਤਾਂ ਮੁਗਲਾਂ ਵੇਲੇ ਵੀ ਉਹਨਾਂ ਦੀਆਂ ਸਰਕਾਰਾਂ ਨਹੀਂ ਸਨ ਲੋਕਾਂ ਨਾਲ ਕਰਦੀਆਂ, ਜਿੱਦਾਂ ਪੰਜਾਬ ਦੀ ਪੁਲਿਸ ਨੇ ਸਾਡੇ ਨਾਲ ਕੀਤਾ। ਉਧਰ ਅੱਜ ਭਾਰਤ ਦੀ ਸੰਸਦ ਦੇ ਵਿੱਚ ਵੱਡਾ ਹੰਗਾਮਾ ਹੋਇਆ ਵਕਫ ਬੋਰਡ ਨੂੰ ਲੈ ਕੇ। ਉਥੇ ਅਮਿਤ ਸ਼ਾਹ ਗ੍ਰਹਿ ਮੰਤਰੀ ਤੇ ਦੂਜੇ ਪਾਸੇ ਕਾਂਗਰਸ ਪ੍ਰਧਾਨ ਰਾਜਾ ਵੜਿੰਗ ਦਾ ਭੇੜ ਹੋਇਆ। ਰਾਜਾ ਵੜਿੰਗ ਨੇ ਵੱਡੇ ਸਵਾਲ ਉਠਾ ਦਿੱਤੇ ਗ੍ਰਹਿ ਮੰਤਰੀ ਅਮਿਤ ਸ਼ਾਹ ਹੋਰਾਂ ਦੇ ਉੱਪਰ। ਰਾਜਾ ਵੜਿੰਗ ਕਹਿੰਦਾ ਕਿ ਦੇਸ਼ ਦਾ ਗ੍ਰਹਿ ਮੰਤਰੀ ਸਾਡੇ ਸਾਹਮਣੇ ਖੜ ਕੇ ਕਹਿ ਰਿਹਾ ਕਿ ਵਕਫ ਬੋਰਡ ਬਿੱਲ ਦੇ ਵਿੱਚ ਅਸੀਂ ਵਿਰੋਧੀ ਧਿਰਾਂ ਵਾਲੇ ਮੁਸਲਮਾਨਾਂ ਨੂੰ ਭੜਕਾ ਰਹੇ ਹਾਂ ਤੇ ਅਸੀਂ ਉਹਨਾਂ ਨੂੰ ਡਰਾ ਰਹੇ ਹਾਂ। ਰਾਜਾ ਵੜਿੰਗ ਕਹਿੰਦਾ ਕਿ ਮੁਸਲਮਾਨਾਂ ਨੂੰ ਨਾ ਅਸੀਂ ਭੜਕਾ ਰਹੇ ਹਾਂ, ਨਾ ਅਸੀਂ ਡਰਾ ਰਹੇ ਹਾਂ, ਮੁਸਲਮਾਨਾਂ ਨੂੰ ਭੜਕਾਉਣ ਤੇ ਡਰਾਉਣ ਦਾ ਕੰਮ ਖੁਦ ਬੀਜੇਪੀ ਕਰ ਰਹੀ ਹੈ। ਉਹ ਕਹਿੰਦਾ ਪਹਿਲਾਂ ਤਾਂ ਵੇਖੋ ਇਹਨਾਂ ਦੇ ਦੋ ਸੌ ਚਾਲੀ ਸੰਸਦ ਮੈਂਬਰ ਹੈ ਪਾਰਲੀਮੈਂਟ ਦੇ ਵਿੱਚ, ਇੱਕ ਵੀ ਮੁਸਲਮਾਨ ਨਹੀਂ ਹੈ। ਮੁਸਲਮਾਨਾਂ ਚੋਂ ਇੱਕ ਵੀ ਬੰਦਾ ਇਹਨਾਂ ਨੂੰ ਕਿਉਂ ਨਹੀਂ ਮਿਲਦਾ? ਦੂਜਾ, ਰਾਜਾ ਵੜਿੰਗ ਕਹਿੰਦਾ ਜਿੱਦਾਂ ਦੇਸ਼ ਦੇ ਵਿੱਚ ਵਾਰ-ਵਾਰ ਬੀਜੇਪੀ ਨੇ ਮੁਸਲਮ ਵਿਰੋਧੀ ਦੰਗੇ ਕਰਾਏ ਨੇ, ਉਹਨਾਂ ਦੰਗਿਆਂ ਕਰਕੇ ਮੁਸਲਮਾਨ ਇਹਨਾਂ ਤੋਂ ਡਰਨ ਲੱਗੇ ਨੇ, ਅਸੀਂ ਨਹੀਂ ਡਰਾਏ।
ਰਾਜਾ ਵੜਿੰਗ ਨੇ ਕਿਹਾ ਕਿ ਬੀਜੇਪੀ ਵੰਡੀਆਂ ਪਾਉਣ ਦੀ ਰਾਜਨੀਤੀ ਕਰਦੀ ਹੈ, ਅੱਜ ਸ਼ੀਆ ਤੇ ਸੁੰਨੀ ਦੇ ਵਿੱਚ ਵਕਫ ਬੋਰਡ ਦੇ ਨਾਂ ਤੇ ਵੰਡੀਆਂ ਪਾ ਰਹੀ ਹੈ ਤੇ ਬਾਅਦ ਦੇ ਵਿੱਚ ਸਿੱਖਾਂ ਦੇ ਵਿੱਚ ਤੇ ਦੂਜੇ ਧਰਮਾਂ ਦੇ ਵਿੱਚ ਵੀ ਇਹ ਵੰਡੀਆਂ ਪਾਉਣਗੇ। ਰਾਜਾ ਵੜਿੰਗ ਨੇ ਪਾਰਲੀਮੈਂਟ ਦੇ ਵਿੱਚ ਅਮਿਤ ਸ਼ਾਹ ਹੋਰਾਂ ਦੇ ਸਾਹਮਣੇ ਕਿਹਾ ਕਿ ਜਦੋਂ ਘੱਟ ਗਿਣਤੀਆਂ ਵਾਲੇ ਜਿਹੜੇ ਧਾਰਮਿਕ ਫਿਰਕੇ ਨੇ ਉਹ ਇਹਨਾਂ ਦੇ ਅੱਗੇ ਝੁਕੇ ਨਹੀਂ ਗਏ, ਤਾਂ ਫਿਰ ਹੁਣ ਇਹਨਾਂ ਨੇ ਉਹਨਾਂ ਦੀ ਸਾਹ ਰਗ ਨੂੰ ਹੱਥ ਪਾ ਲਿਆ। ਰਾਜਾ ਵੜਿੰਗ ਕਹਿੰਦਾ ਸਾਹ ਰਗ ਹੈ ਜ਼ਮੀਨ, ਜਾਇਦਾਦ। ਪਹਿ ਕਹਿੰਦਾ ਰਾਜਾ ਵੜਿੰਗ ਨੇ ਕਿਹਾ ਕਿ ਪਹਿਲਾਂ ਤਾਂ ਹੁਣ ਇਹਨਾਂ ਨੇ ਵਕਫ ਬੋਰਡ ਦੇ ਵਿੱਚ ਸੋਧ ਕਰਕੇ ਬਿੱਲ 'ਚ ਤੇ ਮੁਸਲਮਾਨਾਂ ਦੀ ਜ਼ਮੀਨ ਕਾਰਪੋਰੇਟਾਂ ਦੇ ਹਵਾਲੇ ਕਰਨੀ ਹੈ, ਤੇ ਉਧਰ ਪੰਜਾਬ ਦੇ ਕਿਸਾਨ ਵੀ ਇਸੇ ਕਰਕੇ ਲੜ ਰਹੇ ਨੇ ਕਿਉਂਕਿ ਇਹ ਜ਼ਮੀਨ ਪੰਜਾਬ ਦੀ ਵੀ ਕਾਰਪੋਰੇਟਾਂ ਦੇ ਹਵਾਲੇ ਕਰਨਾ ਚਾਹੁੰਦੇ ਨੇ। ਰਾਜਾ ਵੜਿੰਗ ਦੀਆਂ ਇਹ ਗੱਲਾਂ ਸੁਣ ਕੇ ਰਵਨੀਤ ਬਿੱਟੂ ਭੜਕ ਉੱਠਿਆ ਤੇ ਰਵਨੀਤ ਬਿੱਟੂ ਭਾਈ ਕਹਿੰਦਾ ਵੀ ਇਹ ਤਾਂ ਮੁਗਲਾਂ ਵਾਲੀ ਬੋਲੀ ਬੋਲਦੇ ਨੇ, ਜਿਹੜੇ ਮੁਗਲਾਂ ਨੇ ਸਾਡੇ ਨਾਲ ਜ਼ੁਲਮ ਕੀਤੇ ਅੱਜ ਇਹ ਉਹਨਾਂ ਮੁਗਲਾਂ ਦੇ ਪੱਖ 'ਚ ਬੋਲ ਰਹੇ ਨੇ। ਹੁਣ ਰਵਨੀਤ ਬਿੱਟੂ ਮੁਗਲ ਕਿਹਨੂੰ ਕਹਿ ਰਿਹਾ ਸੀ? ਮੁਸਲਮਾਨ ਭਾਈਚਾਰੇ ਨੂੰ, ਮੁਸਲਮਾਨ ਭੈਣਾਂ ਭਰਾਵਾਂ ਨੂੰ ਰਵਨੀਤ ਬਿੱਟੂ ਮੁਗਲ ਕਹਿੰਦਾ। ਹੈਰਾਨਗੀ ਦੀ ਗੱਲ ਹੈ, ਉਹ ਮੁਗਲ ਹਕੂਮਤ ਜਿਹੜੇ ਉਸ ਟਾਈਮ ਰਾਜੇ ਸੀ, ਸਰਕਾਰਾਂ ਸੀ, ਸਾਡੇ ਗੁਰੂ ਸਾਹਿਬਾਨਾਂ ਦੀ ਲੜਾਈ ਉਹਨਾਂ ਨਾਲ ਸੀ। ਮੁਸਲਮਾਨ ਭਾਈਚਾਰੇ ਚੋਂ ਤਾਂ ਬਹੁਤ ਗਿਣਤੀ ਲੋਕਾਂ ਨੇ ਗੁਰੂ ਸਾਹਿਬਾਨਾਂ ਦਾ ਸਾਥ ਦਿੱਤਾ। ਤੁਹਾਨੂੰ ਸਾਰਿਆਂ ਨੂੰ ਪਤਾ ਹੈ ਕਿ ਜਦੋਂ ਛੋਟੇ ਸਾਹਿਬਜ਼ਾਦਿਆਂ ਨੂੰ ਨੀਹਾਂ 'ਚ ਚਿਣਿਆ ਗਿਆ ਤੇ ਨਵਾਬ ਮਲੇਰ ਕੋਟਲਾ ਜਿਹੜਾ ਮੁਸਲਮਾਨ ਸੀ, ਉਹਨੇ ਹਾ ਦਾ ਨਾਰਾ ਮਾਰਿਆ, ਸਰਕਾਰ ਦੇ ਖਿਲਾਫ ਬੋਲਿਆ, ਫਿਰ ਸਜ਼ਾ ਵੀ ਭੁਗਤੀ। ਜਿਹੜੇ ਗਨੀ ਖਾਂ ਤੇ ਨਬੀ ਖਾਂ ਦੋ ਮੁਸਲਮ ਸੀਗੇ, ਉਹਨਾਂ ਨੇ ਗੁਰੂ ਗੋਬਿੰਦ ਸਿੰਘ ਜੀ ਨੂੰ ਉੱਚ ਦਾ ਪੀਰ ਕਹਿ ਕੇ ਤੇ ਘੇਰੇ ਚੋਂ ਕੱਢਿਆ ਸੀ। ਤੇ ਪੀਰ ਬੁੱਧੂ ਸ਼ਾਹ ਤੇ ਉਹਦੇ ਪੰਜ ਪੁੱਤਰ ਗੁਰੂ ਸਾਹਿਬ ਦੇ ਨਾਲ ਜੰਗ ਦੇ ਵਿੱਚ ਲੜਦੇ ਸ਼ਹੀਦ ਹੋਏ ਸੀ, ਜਿਹੜੇ ਕਿ ਮੁਸਲਮਾਨ ਸੀਗੇ। ਗੁਰੂ ਸਾਹਿਬਾਨਾਂ ਨੇ ਤਾਂ ਦਰਬਾਰ ਸਾਹਿਬ ਦੀ, ਹਰਮੰਦਰ ਸਾਹਿਬ ਦੀ ਜਿਹੜੀ ਨੀਂਹ ਆ, ਉਹ ਮੁਸਲਮ ਸੂਫੀ ਫਕੀਰ ਸੀ ਜਿਹੜੇ ਮੀਆਂ ਮੀਰ, ਉਹਨਾਂ ਤੋਂ ਰਖਵਾਈ ਸੀ। ਤਾਂ ਫਿਰ ਕੀ ਸਾਰੇ ਮੁਸਲਮਾਨ ਮਾੜੇ ਨੇ? ਇਹ ਗਲਤ ਹੈ। ਰਵਨੀਤ ਬਿੱਟੂ ਨੂੰ ਆਪਣੀ ਵਿਆਖਿਆ ਜ਼ਰੂਰ ਬਦਲ ਲੈਣੀ ਚਾਹੀਦੀ ਹੈ। ਬਹੁਤ ਮਿਹਰਬਾਨੀ।